ਸ਼੍ਰੀ ਗੁਰੂ ਨਾਨਕ ਦੇਵ ਜੀ ਬਹੁਤ ਸਮਾਂ ਮੋਦੀ ਦੀ ਕਾਰ ਬੜੀ ਚੰਗੀ ਤਰ੍ਹਾਂ ਕਰਦੇ ਰਹੇ। ਆਪਣੇ ਹੱਥ ਵਿੱਚ ਜਦ ਤੱਕੜੀ ਲੈ ਕੇ ਸੌਦਾ ਤੋਲਦੇ ਸਨ ਤਾਂ ਸਵਾਈ ਚੀਜ਼ ਤੋਲ ਕੇ ਦਿੰਦੇ ਸਨ। ਹਰ ਕੋਈ ਸੌਦਾ ਖਰੀਦ ਕੇ ਬੜਾ ਪ੍ਰਸੰਨ ਹੁੰਦਾ ਸੀ। ਦੁਕਾਨ ਤੇ ਬੈਠੇ ਗੁਰੂ ਜੀ ਇਉਂ ਸ਼ੋਭਾ ਦਿੰਦੇ ਸਨ ਜਿਵੇਂ ਭਗਤੀ ਵਿੱਚ ਗਿਆਨ ਵਸਦਾ ਹੈ ਤਾਂ ਭਗਤੀ ਸੋਭਦੀ ਹੈ। ਇਸ ਕਾਰ ਦੇ ਨਾਲ ਹੀ ਲੋਕਾਂ ਨੂੰ ਭਗਤੀ ਗਿਆਨ ਦਾ ਉਪਦੇਸ਼ ਦੇ ਕੇ ਸੁਮਾਰਗ ਪਾਈ ਜਾਂਦੇ ਸਨ। ਇਸ ਕਰਕੇ ਸੁਲਤਾਨਪੁਰ ਵਿੱਚ ਅਨੇਕਾਂ ਲੋਕ ਨਿੰਦਿਆ ਉਸਤਤ ਨੂੰ ਤਿਆਗ ਕੇ ਸਮਦ੍ਰਿਸ਼ਟੀ ਗਿਆਨਵਾਨ ਹੋ ਗਏ ਸਨ। ਉਪਰੰਤ ਸਤਿਗੁਰੂ ਜੀ ਨੇ ਵਿਚਾਰਿਆ ਕਿ ਕਲਯੁੱਗ ਵਿੱਚ ਪਖੰਡ ਬੜੇ ਫੈਲ ਗਏ ਹਨ, ਇਹਨਾਂ ਨੂੰ ਨਾਸ਼ ਕਰਨ ਵਾਸਤੇ ਹੁਣ ਉੱਦਮ ਕਰਨਾ ਚਾਹੀਦਾ ਹੈ। ਇਸ ਸਮੇਂ ਸ਼੍ਰੀ ਚੰਦ ਜੀ ਸਾਢੇ ਤਿੰਨ ਸਾਲ ਦੇ ਸਨ ਅਤੇ ਲਖਮੀ ਦਾਸ ਮਾਤਾ ਜੀ ਦੇ ਗਰਭ ਵਿੱਚ ਸਨ। ਇੱਕ ਦਿਨ ਗੁਰੂ ਜੀ ਨੇ ਭਾਈ ਬਾਲੇ ਜੀ ਨੂੰ ਆਖਿਆ, ਤੂੰ ਬੇਬੇ ਪਾਸ ਸੁਲਤਾਨਪੁਰ ਰਹੋ, ਸਾਡਾ ਚਿੱਤ ਹੁਣ ਉਪਰਾਮ ਹੋ ਗਿਆ ਹੈ, ਅਸੀਂ ਕੋਈ ਵਿਹਾਰ ਨਹੀਂ ਕਰਨਾ ਚਾਹੁੰਦੇ, ਅਸੀਂ ਸਮੇਂ-ਸਮੇਂ ਆਣ ਕੇ ਮਿਲ ਜਾਇਆ ਕਰਾਂਗੇ। ਭਗੀਰਥ ਨੂੰ ਵੀ ਇਸ ਤਰ੍ਹਾਂ ਹੀ ਆਖਿਆ। ਸੋ ਇੱਕ ਦਿਨ ਜਦ ਗੁਰੂ ਜੀ ਨਿਤ ਮਰਿਆਦਾ ਅਨੁਸਾਰ ਵੇਈਂ ਨਦੀ ਤੇ ਇਸ਼ਨਾਨ ਕਰਨ ਲੱਗੇ ਤਾਂ ਕਿਨਾਰੇ ਉੱਤੇ ਬੈਠ ਕੇ ਪਹਿਲਾਂ ਦਾਤਣ ਕਰਕੇ ਫਿਰ ਹੱਥ ਧੋ ਕੇ ਚੁੱਲ੍ਹਾ ਕਰਕੇ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਵਾਸਤੇ ਵੜ ਗਏ ਅਤੇ ਚੁੱਭੀ ਮਾਰ ਕੇ ਅਜਿਹੇ ਅਲੋਪ ਹੋ ਗਏ ਕਿ ਬਾਹਰ ਨਾ ਆਏ। ਇੱਕ ਸੇਵਾਦਾਰ ਜਿਹੜਾ ਆਪ ਜੀ ਦੇ ਬਸਤਰ ਫੜ ਕੇ ਕਿਨਾਰੇ ਬੈਠਾ ਸੀ, ਉਸਨੇ ਜਦ ਵੇਖਿਆ ਕਿ ਬਹੁਤ ਸਮਾਂ ਹੋ ਗਿਆ ਹੈ, ਗੁਰੂ ਜੀ ਇਸ਼ਨਾਨ ਕਰਕੇ ਬਾਹਰ ਹੀ ਨਹੀਂ ਆਏ, ਤਾਂ ਉਹ ਪਾਣੀ ਵਿੱਚ ਵੜ ਕੇ ਗੁਰੂ ਜੀ ਨੂੰ ਲੱਭਣ ਲੱਗਾ ਕਿ ਸ਼ਾਇਦ ਡੁੱਬ ਗਏ ਹਨ। ਪਰ ਜਦ ਸੇਵਾਦਾਰ ਨੂੰ ਗੁਰੂ ਜੀ ਦਾ ਕੋਈ ਪਤਾ ਨਾ ਲੱਗਾ ਤਾਂ ਉਹ ਨਿਰਾਸ਼ ਹੋ ਕੇ ਸਿੱਧਾ ਦੌਲਤ ਖਾਂ ਪਾਸ ਚਲਿਆ ਗਿਆ। ਉਸਨੇ ਨਵਾਬ ਨੂੰ ਦੱਸਿਆ ਕਿ ਮੋਦੀ ਜੀ ਅੱਜ ਸਵੇਰੇ ਅੰਮ੍ਰਿਤ ਵੇਲੇ ਨਿੱਤ ਵਾਂਗ ਵੇਈ ਵਿੱਚ ਇਸ਼ਨਾਨ ਕਰਨ ਵੜੇ ਸਨ, ਪਰ ਐਸ ਵੇਲੇ ਤੱਕ ਬਾਹਰ ਨਹੀਂ ਆਏ। ਮੈਂ ਨਦੀ ਵਿੱਚ ਵੜ ਕੇ ਲੱਭਿਆ ਹੈ, ਪਰ ਉਹਨਾਂ ਦੀ ਕੋਈ ਸੂਹ ਨਹੀਂ ਮਿਲੀ। ਦੌਲਤ ਖਾਂ ਸੁਣਦੇ ਸਾਰ ਹੀ ਘੋੜੀ ਤੇ ਕਾਠੀ ਪਵਾ ਕੇ ਝਟਪਟ ਹੀ ਨਦੀ ਦੇ ਕਿਨਾਰੇ ਪਹੁੰਚ ਗਿਆ। ਮਲਾਹਾਂ ਨੂੰ ਵੀ ਸੱਦ ਲਿਆ ਤੇ ਹੋਰ ਵੀ ਬਹੁਤ ਸਾਰੇ ਲੋਕ ਉੱਥੇ ਇਕੱਠੇ ਹੋ ਗਏ। ਜਦ ਇਸ ਘਟਨਾ ਦਾ ਜੈ ਰਾਮ ਨੂੰ ਪਤਾ ਲੱਗਾ ਤਾਂ ਉਹ ਵਾਹੋਦਾਹੀ ਦੌੜ ਕੇ ਨਦੀ ਤੇ ਆਣ ਪਹੁੰਚਿਆ। ਬਹੁਤ ਲੋਕਾਂ ਅਤੇ ਮਲਾਹਾਂ ਨੇ ਨਦੀ ਵਿੱਚ ਵੜ ਕੇ ਬਹੁਤ ਲੱਭਿਆ, ਪਰ ਆਪ ਜੀ ਦਾ ਕੋਈ ਪਤਾ ਨਾ ਲੱਗਾ। ਸਭ ਲੋਕ ਹੈਰਾਨ ਸਨ ਕਿ ਇਹ ਕੌਤਕ ਕੀ ਹੋਇਆ ਹੈ, ਜੇ ਡੁੱਬ ਗਏ ਹਨ ਤਾਂ ਲਾਸ਼ ਮਿਲਣੀ ਚਾਹੀਦੀ ਹੈ, ਪਰ ਉਹ ਵੀ ਨਹੀਂ ਮਿਲੀ। ਫਿਰ ਸੇਵਾਦਾਰ ਨੂੰ ਪੁੱਛਣ ਲੱਗੇ ਕਿ ਕੀ ਤੇਰੇ ਸਾਹਮਣੇ ਨਦੀ ਵਿੱਚ ਵੜੇ ਸਨ ਜਾਂ ਤੂੰ ਅੱਗੇ ਪਿੱਛੇ ਸੀ? ਸੇਵਾਦਾਰ ਨੇ ਦੱਸਿਆ ਕਿ ਮੇਰੇ ਸਾਹਮਣੇ ਹੀ ਉਹਨਾਂ ਨੇ ਪਾਣੀ ਵਿੱਚ ਵੜ ਕੇ ਟੁੱਬੀ ਮਾਰੀ ਸੀ, ਫਿਰ ਬਾਹਰ ਨਹੀਂ ਨਿਕਲੇ। ਫਿਰ ਬੇਬੇ ਨਾਨਕੀ ਜੀ ਅਤੇ ਸੁਲੱਖਣੀ ਜੀ ਵੀ ਹੋਰ ਬਹੁਤ ਸਾਰੀਆਂ ਇਸਤਰੀਆਂ ਨਾਲ ਨਦੀ ਦੇ ਕਿਨਾਰੇ ਪਹੁੰਚ ਗਏ। ਸਭ ਕੋਈ ਹੈਰਾਨ ਤੇ ਘਬਰਾਇਆ ਸੀ, ਕੇਵਲ ਇੱਕ ਬੀਬੀ ਨਾਨਕੀ ਜੀ ਹੀ ਮਨ ਵਿੱਚ ਕਾਇਮ ਰਹੇ, ਉਹ ਹੋਰਨਾਂ ਵਾਂਗੂ ਨਹੀਂ ਘਬਰਾਏ। ਬੇਬੇ ਜੀ ਨੇ ਜੈ ਰਾਮ ਨੂੰ ਆਖਿਆ ਕਿ ਧੀਰਜ ਕਰੋ ਕਿ ਭਰਾ ਜੀ ਈਸ਼ਵਰ ਦਾ ਅਵਤਾਰ ਹਨ, ਉਹ ਮਨੁੱਖਾਂ ਵਾਂਗ ਲੀਲਾ ਕਰਦੇ ਕਰਦੇ ਹਨ, ਤੁਸੀਂ ਘਬਰਾਓ ਨਹੀਂ। ਪਰ ਜੈ ਰਾਮ ਜੀ ਬਹੁਤ ਰੋਂਦੇ ਤੇ ਵਿਰਲਾਪ ਕਰਦੇ ਸਨ। ਉਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਸੀ ਆਉਂਦੀ। ਉਹ ਕਹਿੰਦੇ, ਵੇਖੋ ਮਲਾਹਾਂ ਨੇ ਜਾਲ ਪਾਏ ਹਨ, ਉਹਨਾਂ ਵਿੱਚ ਕੱਛੂ ਤੇ ਮੱਛੀਆਂ ਤੱਕ ਆ ਗਏ ਹਨ, ਪਰ ਨਾਨਕ ਜੀ ਦਾ ਸਰੀਰ ਨਹੀਂ ਆਇਆ। ਬਹੁਤਾ ਰੋਣ ਨਾਲ ਉਹਨਾਂ ਦੇ ਕੱਪੜੇ ਵੀ ਭਿੱਜ ਗਏ। ਸ਼੍ਰੀ ਸੁਲੱਖਣੀ ਜੀ ਵੀ ਬਹੁਤ ਰੋਂਦੀ ਤੇ ਵਿਰਲਾਪ ਕਰਦੀ ਸੀ, ਜਿਸ ਨੂੰ ਸੁਣ ਕੇ ਹਰ ਕੋਈ ਅੱਥਰੂ ਕੇਰਨ ਲੱਗ ਪੈਂਦਾ ਹੈ। ਇਸ ਨੂੰ ਵੀ ਬੇਬੇ ਨਾਨਕੀ ਜੀ ਨੇ ਧੀਰਜ ਦੇ ਕੇ ਆਖਿਆ ਕਿ ਤੂੰ ਨਿਸ਼ਚਾ ਰੱਖ, ਭਰਾ ਜੀ ਜ਼ਰੂਰ ਆ ਜਾਣਗੇ, ਤੂੰ ਵਿਰਲਾਪ ਨਾ ਕਰ। ਹੋਰ ਗੁਰੂ ਜੀ ਦੇ ਸੱਜਣ ਮਿੱਤਰ ਬਹੁਤ ਰੋ ਰੋ ਕੇ ਆਪ ਜੀ ਨੂੰ ਯਾਦ ਕਰਦੇ ਸਨ। ਇਹ ਵੇਖ ਕੇ ਇਤਨੇ ਯਤਨ ਕਰਨ ਉਪਰੰਤ ਵੀ ਗੁਰੂ ਜੀ ਦੀ ਦੇਹੀ ਨਾ ਲੱਭੀ। ਇਸ ਨੂੰ ਕੌਤਕ ਮੰਨ ਕੇ ਇਸਤਰੀ ਪੁਰਸ਼ ਸਾਰੇ ਮਨ ਵਿੱਚ ਬਹੁਤ ਹੈਰਾਨ ਸਨ। ਕੋਈ ਤਾਂ ਆਪ ਜੀ ਦੀ ਉਪਮਾ ਕਰਦਾ ਸੀ ਕਿ ਬੜੇ ਨੇਕ ਸੁਭਾਅ ਵਾਲੇ ਸਖੀ ਪੁਰਸ਼ ਸਨ ਅਤੇ ਕਈ ਮੂਰਖ ਆਪ ਜੀ ਦੀ ਨਿੰਦਿਆ ਕਰਦੇ ਸਨ ਕਿ ਮੋਦੀ ਖਾਨੇ ਦਾ ਸਭ ਕੁਝ ਲੁਟਾ ਕੇ ਹੁਣ ਹੋਰ ਕੁਝ ਨਹੀਂ ਬਣ ਸਕਿਆ ਤਾਂ ਘਾਟੇ ਦੇ ਡਰ ਤੋਂ ਡੁੱਬ ਕੇ ਆਪਣੀ ਜਾਨ ਹੀ ਗਵਾ ਲਈ ਹੈ। ਜੈ ਰਾਮ ਇਹ ਸਾਰੀਆਂ ਗੱਲਾਂ ਨਿੰਦਕਾਂ ਦੀਆਂ ਸੁਣ ਕੇ ਬੜੀ ਦੁਖੀ ਹੁੰਦੇ ਅਤੇ ਰੁਦਨ ਕਰਦੇ। ਸਾਰੇ ਪਰਿਵਾਰ ਅਤੇ ਲੋਕਾਂ ਦੀ ਸ਼ੋਕਮਈ ਦਸ਼ਾ ਦੇਖ ਕੇ ਬੇਬੇ ਨਾਨਕੀ ਜੀ ਨੇ ਇਉਂ ਅਰਦਾਸ ਕੀਤੀ, ਹੇ ਜਗਤ ਦੇ ਪੂਜਯ ਸੁੱਖਾਂ ਦੇ ਦਾਤਾ, ਦਾਸਾਂ ਨੂੰ ਮੁਕਤੀ ਦਾਨ ਦੇਣ ਵਾਲੇ ਪ੍ਰਭੂ, ਹੇ ਕਰਤਾਰ, ਮੁਰ ਆਦਿਕ ਦੈਂਤਾਂ ਨੂੰ ਨਾਸ਼ ਕਰਨ ਵਾਲੇ ਤੁਸਾਂ ਅਵਤਾਰ ਧਾਰਨ ਕੀਤਾ ਹੈ ਤਾਂ ਮੈਨੂੰ ਇਹ ਨਿਸ਼ਚਾ ਹੈ, ਇਸ ਵਾਸਤੇ ਜੇ ਮੇਰੀ ਸ਼ਰਧਾ ਸੱਚੀ ਹੈ ਤਾਂ ਕੱਲ੍ਹ ਅੰਮ੍ਰਿਤ ਵੇਲੇ ਪ੍ਰਗਟ ਹੋ ਜਾਓ ਅਤੇ ਆਪਣੇ ਦਾਸਾਂ ਦਾ ਸ਼ੋਕ ਦੂਰ ਕਰਕੇ ਮੂਰਖ ਹੰਕਾਰੀਆਂ ਨੂੰ ਸੋਗ ਪਾ ਦਿਓ। ਹੇ ਭਗਤ ਵਛਲ, ਦੀਨ ਦਿਆਲ, ਨਿਹਕਲੰਕ, ਪਤਿਤ ਪਾਵਨ, ਤੁਸਾਂ ਜਗਤ ਦੇ ਦੁੱਖ ਦੂਰ ਕਰਨ ਵਾਸਤੇ ਅਵਤਾਰ ਧਾਰਿਆ ਹੈ। ਇਸ ਪ੍ਰਕਾਰ ਸਰੀਰ ਤਿਆਗਣਾ ਤੁਹਾਡੇ ਵਾਸਤੇ ਠੀਕ ਨਹੀਂ ਹੈ। ਤੁਸੀਂ ਅੰਤਰ ਧਿਆਨ ਕਿਉਂ ਹੋ ਗਏ ਹੋ? ਆਣ ਕੇ ਦਰਸ਼ਨ ਦਿਓ। ਆਪ ਜੀ ਦੇ ਪਰਿਵਾਰ ਦਾ ਕੰਵਲਾਂ ਦਾ ਸਾਰਾ ਬਾਗ ਹੀ ਕੁਮਲਾ ਗਿਆ ਹੈ। ਸਵੇਰੇ ਸੂਰਜ ਵਾਂਗ ਆਓ, ਇਹਨਾਂ ਕੰਵਲਾਂ ਦਾ ਮੁਖ ਤੁਹਾਡੇ ਸੂਰਜ ਸਰੂਪ ਨੂੰ ਵੇਖ ਕੇ ਖਿੜ ਜਾਵੇ। ਹੇ ਮਹਾਰਾਜ, ਮੈਂ ਜੋ ਧਰਤੀ ਤੇ ਸਿਰ ਰੱਖ ਕੇ ਪ੍ਰਤਿਗਿਆ ਕੀਤੀ ਹੈ ਉਹ ਮੇਰੀ ਪੂਰੀ ਕਰੋ। ਇਸ ਤਰ੍ਹਾਂ ਬੇਬੇ ਨਾਨਕੀ ਜੀ ਸਾਰੀ ਰਾਤ ਹੀ ਆਰਾਧਨਾ ਕਰਦੇ ਰਹੇ। ਇੱਧਰ ਸੁਲਤਾਨਪੁਰ ਵਿੱਚ ਤਾਂ ਸਤਿਗੁਰੂ ਜੀ ਦੇ ਵਿਯੋਗ ਵਿੱਚ ਹਾਹਾਕਾਰ ਮੱਚੀ ਹੋਈ ਸੀ, ਉੱਧਰ ਆਪ ਸੱਚਖੰਡ ਵਿੱਚ ਜਾ ਪਹੁੰਚੇ ਸਨ। ਗੁਰੂ ਜੀ ਨੇ ਜਦ ਨਿਰੰਕਾਰ ਜੀ ਨੂੰ ਹੱਥ ਜੋੜ ਕੇ ਡੰਡੋਤ ਨਮਸਕਾਰ ਕੀਤੀ ਤਾਂ ਅੱਗੋਂ ਪਰਮੇਸ਼ਰ ਜੀ ਨੇ ਗੁਰੂ ਜੀ ਨੂੰ ਵੇਖ ਕੇ ਆਖਿਆ, ਆਓ ਨਾਮ ਦੇ ਆਨੰਦ ਲੈਣ ਵਾਲੇ ਨਾਨਕ ਜੀ, ਜਿਸ ਕਾਰਜ ਵਾਸਤੇ ਤੁਸਾਂ ਸੰਸਾਰ ਵਿੱਚ ਅਵਤਾਰ ਧਾਰਨ ਕੀਤਾ ਹੈ ਉਸ ਕਾਰਜ ਨੂੰ ਹੁਣ ਸ਼ੀਘਰ ਹੀ ਆਰੰਭ ਕਰ ਦਿਓ, ਕਿਉਂਕਿ ਕਲਯੁਗ ਵਿੱਚ ਬਹੁਤ ਮੰਦੀ ਮੱਤ ਵਾਲੇ ਆਦਮੀ ਹਨ ਜੋ ਦੇਵਤਿਆਂ ਦੀ ਪੂਜਾ ਵਿੱਚ ਲੱਗ ਕੇ ਨਾਮ ਤੋਂ ਬੇਮੁਖ ਹੋਏ ਹਨ ਅਤੇ ਕੇਵਲ ਪਾਪਾਂ ਦੇ ਆਸਰੇ ਹੀ ਰਹਿੰਦੇ ਹਨ। ਆਪ ਉਹਨਾਂ ਵਿੱਚ ਪ੍ਰੇਮ ਭਗਤੀ ਪੈਦਾ ਕਰਕੇ ਧਰਤੀ ਉੱਤੇ ਪਾਪਾਂ ਨੂੰ ਦੂਰ ਕਰੋ, ਪਖੰਡ ਦਾ ਨਾਸ਼ ਕਰੋ। ਨਿਰੰਕਾਰ ਜੀ ਦੇ ਇਹ ਬਚਨ ਸੁਣ ਕੇ ਸਤਿਗੁਰ ਨੇ ਸੀਰੀ ਰਾਗ ਵਿੱਚ ਇੱਕ ਸ਼ਬਦ ਉਚਾਰਨ ਕੀਤਾ ਸੀ। ਪਾਰ ਬ੍ਰਹਮ ਜੀ ਸਤਿਗੁਰ ਜੀ ਤੋਂ ਇਹ ਉਸਤਤੀ ਸੁਣ ਕੇ ਬੜੇ ਪ੍ਰਸੰਨ ਹੋਏ ਅਤੇ ਆਪ ਜੀ ਨੂੰ ਗੁਰੂ ਹੋ ਕੇ ਗੁਰਮੰਤਰ ਦਿੱਤਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਅਤੇ ਆਗਿਆ ਕੀਤੀ ਕਿ ਮੋਦੀ ਖਾਨੇ ਦੀ ਕਾਰ ਛੱਡ ਕੇ ਇਸ ਮੰਤਰ ਨੂੰ ਸੰਸਾਰ ਵਿੱਚ ਪ੍ਰਗਟ ਕਰੋ। ਸਤਿਗੁਰ ਜੀ ਇਹ ਹੁਕਮ ਸੁਣ ਕੇ ਸੱਚਖੰਡ ਵਿੱਚੋਂ ਅੰਮ੍ਰਿਤ ਵੇਲੇ ਇਸ਼ਨਾਨ ਸਮੇਂ ਹੀ ਉਸੇ ਜਗ੍ਹਾ ਤੇ ਹੀ ਵੇਈ ਨਦੀ ਵਿੱਚ ਤਿੰਨ ਦਿਨਾਂ ਪਿੱਛੋਂ ਵਾਪਸ ਆ ਗਏ ਜਿੱਥੋਂ ਉਹ ਗਏ ਸਨ। ਆਪ ਜੀ ਦੇ ਸੇਵਾਦਾਰ ਨੇ ਜੋ ਰੋਜ਼ ਹੀ ਅੰਮ੍ਰਿਤ ਵੇਲੇ ਨਦੀ ਦੇ ਕਿਨਾਰੇ ਜਾ ਬੈਠਦਾ ਸੀ, ਜਦ ਆਪ ਜੀ ਨੂੰ ਵੇਖਿਆ ਤਾਂ ਬੜਾ ਪ੍ਰਸੰਨ ਹੋਇਆ। ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਕੱਪੜੇ ਪਹਿਨਾ ਕੇ ਆਖਿਆ, ਸਤਿਗੁਰ ਜੀ, ਤੁਹਾਡੇ ਵਿਛੋੜੇ ਕਰਕੇ ਸਾਰਾ ਨਗਰ ਹੀ ਵਿਆਕੁਲ ਹੋ ਰਿਹਾ ਹੈ। ਭਾਈਆ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਅਤੇ ਸ਼੍ਰੀ ਸੁਲੱਖਣੀ ਜੀ ਤਾਂ ਆਪਣੇ ਸਰੀਰ ਦੀ ਸੁੱਧ ਬੁੱਧ ਹੀ ਭੁਲਾਈ ਬੈਠੇ ਹਨ। ਛੇਤੀ ਚੱਲ ਕੇ ਸਭ ਨੂੰ ਦਰਸ਼ਨ ਦੇ ਕੇ ਨਿਹਾਲ ਕਰੋ। ਸੇਵਾਦਾਰ ਦੀ ਇਹ ਗੱਲ ਸੁਣ ਕੇ ਗੁਰੂ ਜੀ ਆਪ ਹੌਲੀ-ਹੌਲੀ ਸ਼ਹਿਰ ਨੂੰ ਚੱਲ ਪਏ ਅਤੇ ਨੌਕਰ ਨੂੰ ਹੁਕਮ ਕੀਤਾ ਕਿ ਤੂੰ ਛੇਤੀ ਤੁਰ ਕੇ ਜੈ ਰਾਮ ਜੀ ਦੇ ਘਰ ਪਹੁੰਚ ਅਤੇ ਜਿੱਥੇ ਬੇਬੇ ਨਾਨਕੀ ਜੀ ਸਾਰੀ ਰਾਤ ਦੇ ਧਿਆਨ ਧਰੀ ਬੈਠੇ ਹਨ, ਉਹਨਾਂ ਦੇ ਚਰਨਾਂ ਤੇ ਸੀਸ ਰੱਖ ਕੇ ਸਾਡੇ ਵੱਲੋਂ ਨਮਸਕਾਰ ਕਰ। ਆਗਿਆ ਪਾ ਕੇ ਸੇਵਾਦਾਰ ਦੌੜ ਕੇ ਘਰ ਪਹੁੰਚਾ ਅਤੇ ਬੇਬੇ ਨਾਨਕੀ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਆਖਿਆ, ਬੇਬੇ ਜੀ, ਜਿਨ੍ਹਾਂ ਦੀ ਤੁਸੀਂ ਆਰਾਧਨਾ ਕਰ ਰਹੇ ਹੋ ਉਹ ਤੁਹਾਡੇ ਭਰਾਤਾ ਜੀ ਆ ਗਏ ਹਨ, ਉੱਠੋ ਉਹਨਾਂ ਦੇ ਦਰਸ਼ਨ ਕਰੋ। ਇਹ ਸੁਣ ਕੇ ਬੇਬੇ ਜੀ ਦੇ ਨੇਤਰ ਖੁੱਲ੍ਹ ਗਏ ਅਤੇ ਖੁਸ਼ੀ ਨਾਲ ਉੱਠ ਕੇ ਜੈ ਰਾਮ ਜੀ ਨੂੰ ਆਖਿਆ ਕਿ ਹੁਣ ਚਿੰਤਾ ਤਿਆਗ ਦਿਓ, ਕਿਉਂਕਿ ਹੁਣੇ ਹੀ ਨੌਕਰ ਨੇ ਆਣ ਕੇ ਦੱਸਿਆ ਹੈ ਕਿ ਭਰਾ ਜੀ ਆ ਗਏ ਹਨ। ਜੈ ਰਾਮ ਜੀ ਇਹ ਖਬਰ ਸੁਣ ਕੇ ਇਸ ਤਰ੍ਹਾਂ ਖੁਸ਼ ਹੋਏ ਜਿਵੇਂ ਕਿ ਸੱਪ ਨੂੰ ਮਣੀ ਲੱਭ ਪੈਂਦੀ ਹੈ। ਇਹ ਖਬਰ ਸਾਰੇ ਸ਼ਹਿਰ ਵਿੱਚ ਬਿਜਲੀ ਵਾਂਗੂ ਫੈਲ ਗਈ ਅਤੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਇਸਤਰੀ ਪੁਰਸ਼ ਮੇਲੇ ਵਾਂਗੂ ਇਕੱਠੇ ਹੋ ਗਏ। ਗੁਰੂ ਜੀ ਹੌਲੀ-ਹੌਲੀ ਚੱਲ ਕੇ ਜਦ ਵੇਈ ਤੋਂ ਸਿੱਧੇ ਆਪਣੀ ਹੱਟੀ ਉੱਤੇ ਪਹੁੰਚੇ ਤਾਂ ਹੱਟੀ ਨੂੰ ਜੰਦਰਾ ਵੱਜਾ ਹੋਇਆ ਵੇਖ ਕੇ ਆਪ ਜੀ ਨੇ ਸੇਵਾਦਾਰ ਨੂੰ ਪੁੱਛਿਆ ਕਿ ਜੰਦਰਾ ਕਿਸ ਨੇ ਮਾਰਿਆ ਹੈ? ਸੇਵਾਦਾਰ ਨੇ ਦੱਸਿਆ ਕਿ ਇਹ ਨਵਾਬ ਸਾਹਿਬ ਦੇ ਹੁਕਮ ਨਾਲ ਜੰਦਰਾ ਮਾਰਿਆ ਹੋਇਆ ਹੈ। ਤਦ ਗੁਰੂ ਜੀ ਨੇ ਆਪ ਬੂਹਾ ਖੋਲ੍ਹ ਦਿੱਤਾ। ਦਰਸ਼ਨ ਕਰਨ ਵਾਸਤੇ ਆਏ ਲੋਕਾਂ ਦੀ ਭੀੜ ਲੱਗ ਗਈ। ਲੋਕ ਹੈਰਾਨ ਹੋ ਕੇ ਇੱਕ ਦੂਜੇ ਨੂੰ ਕਹਿੰਦੇ ਕਿ ਤਿੰਨ ਦਿਨਾਂ ਪਿੱਛੋਂ ਵੇਈ ਵਿੱਚੋਂ ਡੁੱਬੇ ਹੋਏ ਨਿਕਲ ਕੇ ਪਤਾ ਨਹੀਂ ਕਿਸ ਤਰ੍ਹਾਂ ਆ ਗਏ ਹਨ। ਇਉਂ ਲੋਕ ਗੱਲਾਂ ਕਰ ਰਹੇ ਸਨ ਕਿ ਗੁਰੂ ਜੀ ਨੇ ਆਵਾਜ਼ ਦੇ ਕੇ ਆਖਿਆ ਕਿ ਜਿਸ ਨੂੰ ਜਿਸ ਚੀਜ਼ ਦੀ ਲੋੜ ਹੋਵੇ ਉਹ ਆਪ ਅੰਦਰ ਵੜ ਕੇ ਲੈ ਲਵੇ, ਹੁਣ ਸੌਦਾ ਤੋਲ ਕੇ ਨਹੀਂ ਦਿੱਤਾ ਜਾਵੇਗਾ। ਆਪ ਜੀ ਦਾ ਬਚਨ ਸੁਣ ਕੇ ਸਭ ਲੋੜਵੰਦ ਅੰਦਰ ਵੜ ਗਏ ਅਤੇ ਅੰਨ ਦਾਣਾ, ਲੂਣ ਮਿਰਚ ਅਤੇ ਮਿੱਠਾ ਆਦਿਕ ਲੁੱਟਣਾ ਸ਼ੁਰੂ ਕਰ ਦਿੱਤਾ। ਲੁੱਟ ਮੱਚੀ ਵੇਖ ਕੇ ਕਿਸੇ ਨੇ ਦੌੜ ਕੇ ਨਵਾਬ ਜੀ ਨੂੰ ਜਾ ਦੱਸਿਆ ਕਿ ਮੋਦੀ ਨੇ ਹੱਟੀ ਲੁਟਾ ਦਿੱਤੀ ਹੈ, ਲੋਕ ਪੰਡਾਂ ਬੰਨ੍ਹ ਕੇ ਸੌਦਾ ਲਈ ਜਾਂਦੇ ਹਨ। ਨਵਾਬ ਨੇ ਤਤਛਿਨ ਆਪਣੇ ਨੌਕਰ ਭੇਜ ਕੇ ਸਭ ਨੂੰ ਡਾਂਟ ਫਾਂਟ ਲਾ ਕੇ ਸੌਦਾ ਲੁੱਟਣ ਤੋਂ ਬੰਦ ਕਰਾ ਦਿੱਤਾ। ਪਿੱਛੋਂ ਨਵਾਬ ਦੌਲਤ ਖਾਂ ਆਪ ਵੀ ਆ ਗਿਆ ਅਤੇ ਗੁਰੂ ਜੀ ਨੂੰ ਗਲ ਵਿੱਚ ਕਫਨੀ ਪਾਈ ਵੇਖ ਕੇ ਬਹੁਤ ਹੈਰਾਨ ਹੋਇਆ ਕਿ ਇਹ ਕੀ ਗੱਲ ਬਣੀ ਹੈ। ਆਪਣੇ ਨੌਕਰਾਂ ਨੂੰ ਪੁੱਛਣ ਲੱਗਾ ਕਿ ਇਹ ਬੜਾ ਸਿਆਣਾ ਸੀ, ਅੱਜ ਇਸ ਤੇ ਕਿਸੇ ਭੂਤ ਪ੍ਰੇਤ ਦਾ ਛਾਇਆ ਪੈ ਗਿਆ। ਤਿੰਨ ਦਿਨ ਪਾਣੀ ਵਿੱਚ ਰਹਿ ਕੇ ਹੁਣ ਆਣ ਕੇ ਬਿਨਾਂ ਲੇਖਾ ਕੀਤੇ ਹੀ ਹੱਟੀ ਲੁਟਾ ਦਿੱਤੀ ਹੈ। ਫਕੀਰਾਂ ਵਾਲਾ ਭੇਸ ਬਣਾ ਕੇ ਮੂੰਹੋਂ ਚੁੱਪ ਵੱਟ ਛੱਡੀ ਹੈ। ਇਸ ਨੇ ਵੇਈਂ ਵਿੱਚੋਂ ਕਿਹੜੀ ਚੀਜ਼ ਵੇਖੀ ਹੈ? ਇਸ ਤਰ੍ਹਾਂ ਅਫਸੋਸ ਕਰਦਾ ਹੋਇਆ ਦੌਲਤ ਖਾਂ ਆਪਣੇ ਘਰ ਨੂੰ ਚਲਿਆ ਗਿਆ ਤੇ ਗੁਰੂ ਜੀ ਹੱਟੀ ਤੋਂ ਉੱਠ ਕੇ ਮਸਾਣਾ ਵਿੱਚ ਇਕਾਂਤ ਜਾ ਬੈਠੇ। ਇਹ ਸਭ ਕੁਝ ਵੇਖ ਕੇ ਜੈ ਰਾਮ ਜੀ ਬੜੇ ਚਿੰਤਾਤੁਰ ਹੋਏ। ਅੰਨ ਪਾਣੀ ਵੀ ਖਾਣਾ ਪੀਣਾ ਉਹਨਾਂ ਨੇ ਛੱਡ ਦਿੱਤਾ। ਮਨ ਵਿੱਚ ਕਹਿਣ ਕਿ ਨਵਾਬ ਦਾ ਲੇਖਾ ਕਿਸ ਤਰ੍ਹਾਂ ਪੂਰਾ ਹੋਵੇਗਾ। ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਇਹ ਸਭ ਕੁਝ ਸੁਣ ਕੇ ਮੈਨੂੰ ਕੀ ਆਖਣਗੇ, ਮੈਂ ਉਹਨਾਂ ਨੂੰ ਕੀ ਉੱਤਰ ਦਿਆਂਗਾ? ਦੂਜੇ ਦਿਨ ਹੀ ਨਵਾਬ ਨੇ ਜੈ ਰਾਮ ਜੀ ਨੂੰ ਸੱਦ ਕੇ ਆਖਿਆ ਕਿ ਮੋਦੀ ਦਾ ਤੂੰ ਜ਼ਿੰਮੇਵਾਰ ਹੈ, ਹੱਟੀ ਦਾ ਲੇਖਾ ਕਰਕੇ ਜੋ ਘਾਟਾ ਪਵੇ ਉਹ ਤੂੰ ਪੂਰਾ ਕਰਨਾ ਹੋਵੇਗਾ। ਜੈ ਰਾਮ ਜੀ ਨੇ ਚਿੰਤਾਵਾਨ ਹੋ ਕੇ ਆਖਿਆ, ਨਵਾਬ ਜੀ ਮੈਨੂੰ ਇੱਕ ਵਾਰ ਨਾਨਕ ਜੀ ਨੂੰ ਮਿਲ ਕੇ ਪੁੱਛ ਲੈਣ ਦਿਓ, ਫਿਰ ਆਣ ਕੇ ਲੇਖਾ ਕਰਾਂਗਾ। ਨਵਾਬ ਨੂੰ ਇਹ ਆਖ ਕੇ ਜੈ ਰਾਮ ਜੀ ਮਸਾਣਾ ਵਿੱਚ ਗੁਰੂ ਜੀ ਪਾਸ ਗਏ ਅਤੇ ਆਖਿਆ ਕਿ ਨਾਨਕ ਜੀ, ਨਵਾਬ ਨੇ ਮੈਨੂੰ ਆਖਿਆ ਹੈ ਕਿ ਇੱਕ ਸਾਲ ਦਾ ਲੇਖਾ ਕਰਨਾ ਹੈ, ਸੋ ਮੈਂ ਤੁਹਾਡੇ ਪਾਸ ਆਇਆ ਹਾਂ ਕਿ ਚਲੋ ਚੱਲ ਕੇ ਨਵਾਬ ਨੂੰ ਲੇਖਾ ਕਰਕੇ ਦਿਓ। ਜੈ ਰਾਮ ਜੀ ਦੀ ਗੱਲ ਸੁਣ ਕੇ ਗੁਰੂ ਜੀ ਉੱਠ ਕੇ ਉਸ ਦੇ ਨਾਲ ਹੀ ਲੇਖਾ ਕਰਨ ਵਾਸਤੇ ਨਵਾਬ ਪਾਸ ਆ ਗਏ। ਨਵਾਬ ਨੇ ਆਪਣੇ ਇੱਕ ਮੁੰਸ਼ੀ ਨੂੰ ਲੇਖਾ ਕਰਨ ਵਾਸਤੇ ਆਖਿਆ। ਜਦ ਮੁੰਸ਼ੀ ਨੇ ਬੜਾ ਸੋਧ ਕੇ ਇੱਕ ਸਾਲ ਦਾ ਲੇਖਾ ਕੀਤਾ ਤਾਂ ਗੁਰੂ ਜੀ ਤੇ ਸੱਤ ਸੌ ਸੱਠ ਰੁਪਏ ਨਵਾਬ ਵੱਲ ਬਾਕੀ ਨਿਕਲੇ। ਨਵਾਬ ਇਹ ਵਾਧਾ ਸੁਣ ਕੇ ਬਹੁਤ ਹੈਰਾਨ ਹੋਇਆ। ਉਪਰੰਤ ਗੁਰੂ ਜੀ ਨੂੰ ਬੜੇ ਪਿਆਰ ਨਾਲ ਆਖਿਆ ਕਿ ਇਹ ਆਪਣਾ ਵਾਧਾ ਵੀ ਲੈ ਲਵੋ ਅਤੇ ਹੋਰ ਵੀ ਜਿਤਨੇ ਰੁਪਇਆਂ ਦੀ ਲੋੜ ਹੈ ਲੈ ਲਵੋ ਤੇ ਮੋਦੀ ਖਾਨੇ ਦਾ ਕੰਮ ਨਾ ਛੱਡੋ। ਗੁਰੂ ਜੀ ਨੇ ਕਿਹਾ, ਨਵਾਬ ਜੀ ਇਹ ਵਾਧਾ ਸਾਡਾ ਆਪਣੇ ਪਾਸ ਅਮਾਨਤ ਰੱਖੋ, ਇਹ ਪੈਸੇ ਨਿਰੰਕਾਰ ਦੇ ਹਨ, ਫਕੀਰਾਂ ਨੂੰ ਦੇ ਦੇਣੇ, ਸਾਨੂੰ ਹੋਰ ਪੈਸਿਆਂ ਦੀ ਲੋੜ ਨਹੀਂ ਅਤੇ ਅਸਾਂ ਹੁਣ ਮੋਦੀ ਦਾ ਕੰਮ ਵੀ ਨਹੀਂ ਕਰਨਾ। ਇਹ ਗੱਲ ਆਖ ਕੇ ਗੁਰੂ ਜੀ ਫੇਰ ਫਕੀਰਾਂ ਦਾ ਭੇਸ ਧਾਰ ਕੇ ਮਸਾਣਾ ਵਿੱਚ ਜਾ ਬੈਠੇ। ਸਾਰਾ ਪਰਿਵਾਰ ਆਪ ਜੀ ਦੀ ਇਹ ਕਾਰ ਵਿਆਹ ਵੇਖ ਕੇ ਹੈਰਾਨ ਹੋ ਗਿਆ।
ਆਪ ਜੀ ਦੇ ਪਾਸ ਜਾ ਕੇ ਖੜ੍ਹੇ ਹੋ ਕੇ ਵੇਖਦੇ ਰਹਿੰਦੇ, ਪਰ ਕੋਈ ਬੋਲ ਕੁਝ ਨਾ ਸਕਦਾ। ਉਪਰੰਤ ਜੈ ਰਾਮ ਜੀ ਨੇ ਘਰ ਜਾ ਕੇ ਸ਼੍ਰੀ ਸੁਲੱਖਣੀ ਜੀ ਨੂੰ ਧੀਰਜ ਦੇ ਕੇ ਆਖਿਆ ਕਿ ਸਾਡਾ ਕੋਈ ਵੱਸ ਨਹੀਂ ਚੱਲਦਾ, ਪਰਮੇਸ਼ਰ ਦਾ ਸਿਮਰਨ ਕਰੋ, ਉਹ ਭਲੀ ਕਰੇਗਾ। ਚਿੰਤਾ ਕੀਤਿਆਂ ਤਾਂ ਕੁਝ ਨਹੀਂ ਬਣਦਾ। ਲੋਕ ਭਾਂਤ ਭਾਂਤ ਦੀਆਂ ਗੱਲਾਂ ਕਰਦੇ, ਕੋਈ ਆਖੇ ਨਾਨਕ ਜੀ ਬਾਵਰਾ ਹੋ ਗਏ ਹਨ, ਕੋਈ ਆਖੇ ਭੂਤ ਚੰਬੜ ਗਿਆ ਹੈ, ਆਦਿ ਕਈ ਤਰ੍ਹਾਂ ਦੇ ਬੋਲ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਬੋਲਣ। ਕੇਵਲ ਇੱਕ ਬੇਬੇ ਨਾਨਕੀ ਹੀ ਮਨ ਵਿੱਚ ਦ੍ਰਿੜ ਰਹੀ, ਉਹ ਨਾ ਡੋਲੇ। ਉਹਨਾਂ ਨੇ ਕਿਹਾ, ਜੋ ਭਰਾਤਾ ਕਰਦੇ ਹਨ ਉਹ ਚੰਗਾ ਹੀ ਕਰਦੇ ਹਨ, ਸਾਡਾ ਕਹਿਣਾ ਨਹੀਂ ਬਣਦਾ, ਕਿਉਂਕਿ ਜਿਹੜਾ ਅਲਪੱਗ ਹੋ ਕੇ ਸਰਬੱਗ ਦੇ ਕੰਮਾਂ ਤੇ ਉਟੰਕਨ ਕਰੇ ਉਹ ਮੂਰਖ ਹੁੰਦਾ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।